ਅੱਗਾ ਦੌੜ ਪਿੱਛਾ ਚੌੜ ਆ ਇਹਨਾਂ ਦਾ। ਕੋਈ ਇਹ ਸਿਰਫ ਪੈਸੇ ਵੱਟਣ ਵਾਸਤੇ ਪ੍ਰਾਪਰਟੀ ਡੀਲਰ ਦੇ ਤੌਰ 'ਤੇ ਕੰਮ ਕਰ ਰਹੇ ਨੇ। ਇਹ ਸਿਰਫ ਤੇ ਸਿਰਫ ਪੈਸੇ ਸਰਕਾਰ ਨੂੰ ਕਮਾਈ ਕਰਕੇ ਦੇ ਰਹੇ ਨੇ। ਕੋਈ ਇਹਨਾਂ ਦਾ ਲੋਕਾਂ ਦੀ ਜਿਹੜੀਆਂ ਬੁਨਿਆਦੀ ਜ਼ਰੂਰਤਾਂ ਨੇ ਉੱਤੇ ਧਿਆਨ ਨਹੀਂ ਹੈਗਾ। ਉੱਥੇ ਹੋਵੇ ਸਾਰਿਆਂ ਦੇ ਵਿੱਚ ਹੀ। ਮੈਂ ਸਮਝਦਾ ਅੱਜ ਇਹ ਲੋਕਾਂ ਦੀ ਬਰਸਾਤਾਂ ਦੇ ਸਮੇਂ ਵਿੱਚ ਢੇਰਾਂ ਦੇ ਢੇਰ ਲੱਗੇ ਨੇ, ਸਮੈਲ ਇੰਨੀ ਆ ਰਹੀ ਆ, ਲੋਕ ਪਰੇਸ਼ਾਨ ਨੇ, ਲੋਕ ਸੜਕਾਂ 'ਤੇ ਨੇ, ਅੱਜ ਤੰਗ ਬਹੁਤ ਹੋ ਰਹੇ ਨੇ ਔਰ ਉਹਦੇ ਲਈ ਸਰਕਾਰ ਨੂੰ ਇਹ 'ਤੇ ਤੁਰੰਤ ਦਖਲ ਦੇਣਾ ਚਾਹੀਦਾ। ਮੈਂ ਡਿਪਟੀ ਕਮਿਸ਼ਨਰ ਨੂੰ ਮਿਲ ਕੇ ਆਇਆ ਸੀ, ਪਿੱਛੇ ਗਮਾਡਾ ਨੂੰ ਮਿਲ ਕੇ ਆਇਆ ਸੀ, ਚੀਫ ਸੈਕਟਰੀ ਨੂੰ ਪੱਤਰ ਲਿਖਿਆ ਸੀ ਔਰ ਇਹਦੇ 'ਤੇ ਮੈਨੂੰ ਅਫਸੋਸ ਆ ਕਿ ਸਰਕਾਰ ਜਿਹੜੀ ਆ ਜਿੰਨੀ ਗੰਭੀਰਤਾ ਨਾਲ ਇਹ 'ਤੇ ਕੰਮ ਕਰਨਾ ਚਾਹੀਦਾ ਸੀ, ਉਹ ਨਹੀਂ ਕਰਦੀ।
Jagbani ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਨਵਦੀਪ ਸ਼ਰਮਾ। ਤਾਂ ਗੱਲ ਜ਼ਿਲ੍ਹਾ ਮੋਹਾਲੀ ਦੀ ਕਰਾਂਗੇ ਅੱਜ, ਜੋ ਕਿ ਪੰਜਾਬ ਦੇ ਅਹਿਮ ਜ਼ਿਲ੍ਹਿਆਂ ਵਿੱਚ ਸ਼ੁਮਾਰ ਹੈ। ਤਾਂ ਦੱਸ ਦਈਏ ਕਿ ਮੋਹਾਲੀ ਜ਼ਿਲ੍ਹੇ ਦੇ ਵਿੱਚ ਗਾਰਬੇਜ ਦੀ ਸਮੱਸਿਆ, ਸੜਕਾਂ ਦੀ ਸਮੱਸਿਆ, ਇਸ ਤੋਂ ਇਲਾਵਾ ਨਜਾਇਜ਼ ਉਸਾਰੀਆਂ ਦੀ ਜੋ ਮੁਸ਼ਕਲ ਹੈ ਉਹਨਾਂ ਨੂੰ ਸਥਾਨਕ ਲੋਕ ਜੋ ਨੇ ਉਹ ਫੇਸ ਕਰ ਰਹੇ ਨੇ। ਇਸ ਸਮੇਂ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਨੇ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ। ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਮੋਹਾਲੀ ਜ਼ਿਲ੍ਹੇ ਦੀਆਂ ਕਿਹੜੀਆਂ ਮੁਸ਼ਕਲਾਂ ਨੇ ਜਿਹੜੀਆਂ ਲੋਕਾਂ ਨੂੰ ਪੇਸ਼ ਆਉਂਦੀਆਂ ਨੇ। ਸਵਾਗਤ ਹੈ ਜੀ jagbani ਟੀਵੀ।
ਧੰਨਵਾਦ ਸਾਰੇ ਸਰੋਤਿਆਂ ਨੂੰ।
ਬੇਦੀ ਸਾਹਿਬ, ਕੀ ਲੱਗਦਾ ਤੁਹਾਨੂੰ, ਕੀ ਮੁਸ਼ਕਲਾਂ ਨੇ ਸਥਾਨਕ ਲੋਕਾਂ ਦੀਆਂ? ਜੋ ਸਾਡੇ ਵੱਲੋਂ ਜੋ ਦੌਰਾ ਕੀਤਾ ਗਿਆ ਮੋਹਾਲੀ ਜ਼ਿਲ੍ਹੇ ਦਾ, ਤਾਂ ਇਹ ਸਾਹਮਣੇ ਆਇਆ ਕਿ ਗਾਰਬੇਜ ਦੀ ਜੋ ਮੁਸ਼ਕਲ ਹੈ ਉਹ ਸਭ ਤੋਂ ਵੱਡੀ ਹੈ ਜਿਹੜੀ ਕਿ ਲੋਕਾਂ ਨੂੰ ਪੇਸ਼ ਆ ਰਹੀ ਹੈ, ਜਿਸ ਦੇ ਨਾਲ ਲੋਕੀ ਜੂਝ ਰਹੇ ਨੇ।
ਦੇਖੋ, ਇਹ ਬਦਕਿਸਮਤੀ ਹੈ ਮੋਹਾਲੀ ਦੀ। ਪੰਜਾਬ ਦੀ ਸਰਕਾਰ ਵੱਲੋਂ, ਗਮਾਡਾ ਵੱਲੋਂ ਮੋਹਾਲੀ ਸ਼ਹਿਰ ਵਸਾਇਆ ਗਿਆ ਇੱਕ ਪਲੈਨਡ ਸਿਟੀ 'ਚ ਔਰ ਇਹਦੇ ਵਿੱਚ ਕੋਈ ਗਾਰਬੇਜ ਦਾ ਜਿਹੜਾ ਵਾ ਉਹ ਬੰਦੋਬਸਤ ਨਹੀਂ ਕੀਤਾ ਗਿਆ। ਕੋਈ ਜਗ੍ਹਾ ਜਿਹੜੀ ਆ, ਪਹਿਲੀ ਜਗ੍ਹਾ ਜਿੱਥੇ ਡੰਪਿੰਗ ਗਰਾਊਂਡ ਸੀਗੀ ਇੰਡਸਟਰੀ ਦੇ ਨਾਲ, ਉੱਥੇ ਕੇਸ ਸੀਗਾ ਹਾਈ ਕੋਰਟ ਵਿੱਚ, ਗ੍ਰੀਨ ਟ੍ਰਿਬਿਊਨਲ ਵਿੱਚ, ਔਰ ਉੱਥੇ ਗ੍ਰੀਨ ਟ੍ਰਿਬਿਊਨਲ ਅਤੇ ਹਾਈ ਕੋਰਟ ਵੱਲੋਂ ਉਹ ਗਾਰਬੇਜ ਪਲਾਂਟ ਬੰਦ ਕਰ ਦਿੱਤਾ ਗਿਆ ਸਵਾ ਸਾਲ ਪਹਿਲਾਂ। ਔਰ ਸਭ ਤੋਂ ਪਹਿਲਾ ਬੰਦਾ ਮੈਂ ਉਦੋਂ ਇਸ ਗੱਲ ਦਾ ਅਫਸਰਸ਼ਾਹੀ ਦਾ ਪੁਤਲਾ ਜਲਾਇਆ ਸੀ, ਤਿੰਨ ਪੰਜ ਦੀਆਂ ਲਾਈਟਾਂ 'ਤੇ ਲੋਕਾਂ ਨੂੰ ਅਵੇਅਰ ਕੀਤਾ ਸੀ, ਸਰਕਾਰਾਂ ਨੂੰ ਅਵੇਅਰ ਕੀਤਾ ਸੀ, ਲੀਡਰਸ਼ਿਪ ਨੂੰ ਅਵੇਅਰ ਕੀਤਾ ਸੀ, ਮੋਹਾਲੀ ਦੇ ਲੋਕਾਂ ਨੂੰ ਅਵੇਅਰ ਕੀਤਾ ਸੀ ਵੀ ਇਹ ਆਉਣ ਵਾਲੇ ਸਮੇਂ ਸਭ ਤੋਂ ਵੱਡੀ ਸਮੱਸਿਆ ਮੋਹਾਲੀ ਦੀ ਜਿਹੜੀ ਆ ਹੋਣ ਜਾ ਰਹੀ ਹੈ, ਇਹ 'ਤੇ ਜਾਗੋ। ਪਰ ਅੱਜ ਅਫਸੋਸ ਆ ਮੈਨੂੰ ਵੀ ਮੋਹਾਲੀ ਦਾ ਪ੍ਰਸ਼ਾਸਨ ਇਸ ਮਾਮਲੇ 'ਚ ਸੁੱਤਾ ਰਿਹਾ। ਅੱਜ ਮੋਹਾਲੀ ਦੇ ਵਿੱਚ ਕੋਈ ਡੰਪਿੰਗ ਗਰਾਊਂਡ ਨਹੀਂ। ਡੰਪਿੰਗ ਗਰਾਊਂਡ ਜਿਹੜੀ ਪਹਿਲਾਂ ਸੀ ਉਹ ਮੋਹਾਲੀ ਸ਼ਹਿਰ ਦੀ ਸੀ। ਪਰ ਮੈਂ ਗਮਾਡਾ ਦੇ ਅਫਸਰਾਂ ਨੂੰ, ਪੰਜਾਬ ਸਰਕਾਰ ਦੇ ਅਧਿਕਾਰੀਆਂ ਨੂੰ ਪੁੱਛਣਾ ਚਾਹੁੰਦਾ ਵਾਂ ਵੀ ਜਿਹੜਾ ਇਹਨਾਂ ਨੇ ਐਰੋ ਸਿਟੀ ਵਸਾਇਆ, ਜਿਹੜਾ ਇਹਨਾਂ ਨੇ TDI ਵਸਾਇਆ, ਜਿਹੜਾ ਇਹਨਾਂ ਨੇ ਵੇਵ ਵਸਾਇਆ, ਜਿਹੜਾ ਇਹਨਾਂ ਨੇ ਹੋਰ ਭਾਵੇਂ JLP ਵਸਾਇਆ ਔਰ ਜਿਹੜੇ ਹੋਰ ਸੈਕਟਰ ਇਹਨਾਂ ਪ੍ਰਾਈਵੇਟ ਜਿਹੜੇ ਆ, MJM ਕੱਟੇ ਆ, MR ਕੱਟੇ ਆ, ਉਹਨਾਂ ਦਾ ਗਾਰਬੇਜ ਕਿੱਥੇ ਜਾਂਦਾ? ਉਹਨਾਂ ਦਾ ਕੋਈ ਅਲਟਰਨੇਟਿਵ, ਉਹਨਾਂ ਦਾ ਕੋਈ ਪ੍ਰੋਸੈਸਿੰਗ ਯੂਨਿਟ, ਉਹਨਾਂ ਦੀ ਕੋਈ ਗਰਾਊਂਡ ਹੈ? ਨਹੀਂ ਹੈ। ਲੇਕਿਨ ਕਿਉਂਕਿ ਅੱਗਾ ਦੌੜ ਪਿੱਛਾ ਚੌੜ ਆ ਇਹਨਾਂ ਦਾ, ਕੋਈ ਇਹ ਸਿਰਫ ਪੈਸੇ ਵੱਟਣ ਵਾਸਤੇ ਪ੍ਰਾਪਰਟੀ ਡੀਲਰ ਦੇ ਤੌਰ 'ਤੇ ਕੰਮ ਕਰ ਰਹੇ ਨੇ। ਇਹ ਸਿਰਫ ਤੇ ਸਿਰਫ ਪੈਸੇ ਸਰਕਾਰ ਨੂੰ ਕਮਾਈ ਕਰਕੇ ਦੇ ਰਹੇ ਨੇ। ਕੋਈ ਇਹਨਾਂ ਦਾ ਲੋਕਾਂ ਦੀ ਜਿਹੜੀਆਂ ਬੁਨਿਆਦੀ ਜ਼ਰੂਰਤਾਂ ਨੇ ਉੱਤੇ ਧਿਆਨ ਨਹੀਂ ਹੈਗਾ।
ਕਿਉਂਕਿ ਹਰ ਗਮਾਡਾ ਇੰਨਾ ਕਮਰਸ਼ੀਅਲ ਚੀਜ਼ਾਂ ਵੇਚੀ ਜਾਂਦਾ, ਉਹਦਾ ਜਿਹੜਾ ਵਾ ਵੇਸਟ ਕਿੱਥੇ ਜਾਣੀ ਆ? ਉਹ ਵੇਸਟ ਜਿਹੜੀ ਆ, ਸਾਲਿਡ ਵੇਸਟ ਮੈਨੇਜਮੈਂਟ ਵਾਸਤੇ ਕੋਈ ਇਹਨਾਂ ਦੀ ਪਲੈਨਿੰਗ ਨਹੀਂ, ਕੋਈ ਇਹਨਾਂ ਦੀ ਜਗ੍ਹਾ ਨਹੀਂ। ਔਰ ਅੱਜ ਮੋਹਾਲੀ ਦੇ ਲੋਕ ਇਹਨਾਂ ਨੇ ਜਿਹੜੇ RMC point ਆ, ਭਾਵੇਂ 11 ਫੇਸ ਹੋਵੇ, ਭਾਵੇਂ ਉਹ ਸ਼ਾਹੀ ਮਾਜਰਾ ਹੋਵੇ, ਭਾਵੇਂ ਉਹ 71 ਸੈਕਟਰ ਹੋਵੇ, ਭਾਵੇਂ ਉਹ 3A ਹੋਵੇ, ਅੱਜ ਸਾਰੇ ਜੂਝ ਰਹੇ ਨੇ। ਅੱਜ ਭਾਵੇਂ ਉਹ ਸਿੰਘ ਸ਼ਹੀਦਾਂ ਨਾਲ 77 ਸੈਕਟਰ ਵਿੱਚ ਜਿਹੜਾ ਹੋਮਲੈਂਡ ਦੇ ਸਾਹਮਣੇ ਹੋਵੇ, ਉੱਥੇ ਹੋਵੇ, ਸਾਰਿਆਂ ਦੇ ਵਿੱਚ ਹੀ ਮੈਂ ਸਮਝਦਾ ਅੱਜ ਇਹ ਲੋਕਾਂ ਦੀ ਬਰਸਾਤਾਂ ਦੇ ਸਮੇਂ ਵਿੱਚ ਢੇਰਾਂ ਦੇ ਢੇਰ ਲੱਗੇ ਨੇ, ਸਮੈਲ ਇੰਨੀ ਆ ਰਹੀ ਆ, ਲੋਕ ਪਰੇਸ਼ਾਨ ਨੇ, ਲੋਕ ਸੜਕਾਂ 'ਤੇ ਨੇ। ਇਸ ਲਈ ਇਹ ਜਿਹੜਾ ਲੋਕ ਆ ਅੱਜ ਤੰਗ ਬਹੁਤ ਹੋ ਰਹੇ ਨੇ ਔਰ ਉਹਦੇ ਲਈ ਸਰਕਾਰ ਨੂੰ ਇਹ 'ਤੇ ਤੁਰੰਤ ਦਖਲ ਦੇਣਾ ਚਾਹੀਦਾ। ਮੈਂ ਡਿਪਟੀ ਕਮਿਸ਼ਨਰ ਨੂੰ ਮਿਲ ਕੇ ਆਇਆ ਸੀ, ਪਿੱਛੇ ਗਮਾਡਾ ਨੂੰ ਮਿਲ ਕੇ ਆਇਆ ਸੀ, ਚੀਫ ਸੈਕਟਰੀ ਨੂੰ ਪੱਤਰ ਲਿਖਿਆ ਸੀ ਔਰ ਇਹਦੇ 'ਤੇ ਮੈਨੂੰ ਅਫਸੋਸ ਆ ਕਿ ਸਰਕਾਰ ਜਿਹੜੀ ਆ ਜਿੰਨੀ ਗੰਭੀਰਤਾ ਨਾਲ ਇਹ 'ਤੇ ਕੰਮ ਕਰਨਾ ਚਾਹੀਦਾ ਸੀ, ਉਹ ਨਹੀਂ ਕਰ ਰਹੀ।
ਤਾਂ ਇੱਕ ਜੇ ਗੱਲ ਕਰੀਏ ਕਿ ਬਰਸਾਤਾਂ ਦੇ ਵਿੱਚ ਜੋ ਜਲ ਭਰਾਓ ਦੀ ਸਮੱਸਿਆ, ਉਸ ਦੇ ਨਾਲ ਵੀ ਲੋਕੀ ਕਾਫੀ ਜੂਝਦੇ ਨੇ, ਕੁਝ ਸੜਕਾਂ ਵੀ ਟੁੱਟੀਆਂ ਨੇ, ਕਿਉਂਕਿ ਪੰਜਾਬ ਦਾ ਮੁੱਖ ਜ਼ਿਲ੍ਹਾ ਹੋਣ ਦੇ ਨਾਤੇ ਇੱਥੇ ਬੁਨਿਆਦੀ ਸਹੂਲਤਾਂ ਜੋ ਨੇ ਉਹ ਜ਼ਰੂਰੀ ਨੇ। ਤੁਸੀਂ ਵੀ ਇੱਕ ਅਹਿਮ ਅਹੁਦੇ ਦੇ ਉੱਤੇ ਬੈਠੇ ਹੋ, ਡਿਪਟੀ ਮੇਅਰ ਹੋ, ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦੀਆਂ ਸੜਕਾਂ ਜਾਂ ਪਾਣੀ ਦੀ ਜੋ ਨਿਕਾਸੀ ਹੈ ਉਸ ਦੇ ਲਈ ਕੀ ਪ੍ਰਬੰਧ ਕੀਤੇ ਜਾਣੇ ਚਾਹੀਦੇ?
ਇੱਕ ਤੇ ਉਹਦੇ ਨਾਲ ਦੋ ਕਾਰਨ ਨੇ। ਇੱਕ ਤੇ ਕਾਰਨ ਇਹ ਹੈ ਵੀ ਬਰਸਾਤ ਦਾ ਜਿਹੜਾ ਸਟਾਈਲ ਆ ਉਹ ਬਦਲ ਗਿਆ। ਪਹਿਲਾਂ ਝੜੀਆਂ ਲੱਗਦੀਆਂ ਸੀ ਕਈ ਕਈ ਦਿਨ ਵਾਸਤੇ, ਹੁਣ ਜਿਹੜੀ ਉਹ ਝੜੀ ਲੱਗਦੀ ਨਹੀਂ। ਜਦੋਂ ਬਰਸਾਤ ਹੁੰਦੀ ਆ ਸਿੱਧੀ 100 mm ਤੇ 120 mm ਹੋਣ ਲੱਗ ਪਈ ਆ। ਪਹਿਲਾਂ ਝੜੀ ਲੱਗਦੀ ਸੀ, 35-40 mm ਬਰਸਾਤ ਹੁੰਦੀ ਸੀ, ਉਹ ਪਾਣੀ ਸਾਂਭਿਆ ਜਾਂਦਾ ਸੀ। ਉਹ ਪਾਣੀ ਦੀ ਜਿਹੜੀ ਕਪੈਸਿਟੀ ਦੇ ਵਿੱਚ ਜਿਹੜਾ ਇਹ ਸਾਰਾ ਸਿਸਟਮ ਸੀ, ਸਟਾਰਮ ਲਾਈਨਾਂ ਪਈਆਂ ਹੋਈਆਂ ਸੀ। ਪਰ ਕਿਉਂਕਿ ਮੋਹਾਲੀ ਬਹੁਤ ਵੱਡਾ ਹੋ ਗਿਆ, ਸ਼ਹਿਰ ਗਮਾਡਾ ਨੇ ਵਸਾਇਆ ਸੀ, ਗਮਾਡਾ ਵੱਲੋਂ ਜਿਹੜੀਆਂ ਪਾਈਪ ਲਾਈਨਾਂ ਪਾਈਆਂ ਗਈਆਂ ਉਹ ਸਮਾਂ ਹੰਢਾ ਚੁੱਕੀਆਂ ਨੇ। ਕਈ ਥਾਵਾਂ 'ਤੇ ਉਹ ਇੱਟਾਂ ਦੀਆਂ ਡਾਟਾਂ ਦਾ ਬਣਿਆ ਹੋਇਆ, ਉਹ ਡਾਟਾਂ ਜਿਹੜੀਆਂ ਨੇ, ਇੱਟਾਂ ਜਿਹੜੀਆਂ ਨੇ, ਉਹ ਸਮਾਂ ਮੁਤਾਬਕ ਉਹ ਬੋਦੀਆਂ ਹੋ ਚੁੱਕੀਆਂ ਨੇ, ਉਹ ਵਾਰ-ਵਾਰ ਡਿੱਗਦੀਆਂ ਨੇ। ਇੱਕ ਕੁਛ ਕੇ ਜਿਹੜੇ ਅੱਜ ਜਿਹੜੇ ਇਹ ਆ ਗਏ, ਕੇਬਲਾਂ ਆ ਗਈਆਂ, ਕਦੀ ਸੋਸ਼ਲ ਮੀਡੀਆ ਦੀਆਂ ਆ ਗਈਆਂ, ਕਦੀ BSNL ਆ ਗਈ, ਕਦੀ ਏਅਰਟੈਲ ਆ ਗਈ, ਕਦੀ ਹੋਰ ਜਿਹੜੀਆਂ ਅੰਡਰਗਰਾਊਂਡ ਕੇਬਲਾਂ ਨੇ, ਉਹਨਾਂ ਨੇ ਵੀ ਉਹਨਾਂ ਚੀਜ਼ਾਂ ਦਾ ਮੈਂ ਸਮਝਦਾ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਉਹ ਇਹ ਕੀਤਾ ਵਾ। ਔਰ ਗਮਾਡਾ, ਕਿਉਂਕਿ ਨਗਰ ਨਿਗਮ ਕੋਲ ਕੋਈ ਆਪਣੇ ਇੰਨੇ ਸੋਰਸਜ ਇਨਕਮ ਦੇ ਨਹੀਂ ਹੈਗੇ ਵੀ ਉਹਨਾਂ ਨੂੰ ਬਦਲਿਆ ਜਾ ਸਕੇ। ਇਹ ਗਮਾਡਾ ਵੱਲੋਂ ਇੱਥੇ ਕੋਈ ਪ੍ਰਪੋਜ਼ਲ ਚਾਹੀਦੀ ਆ। ਦੂਜਾ ਗੱਲ ਇਹ ਆ ਵੀ ਸ਼ਹਿਰ ਅੱਗੋਂ ਉੱਚਾ ਕਰਤਾ ਗਮਾਡਾ ਨੇ, ਪਹਿਲਾਂ ਨੈਚੁਰਲ ਫਲੋ ਸਾਰਾ ਜਿਹੜਾ ਸੀ ਉਹ ਬੰਦ ਹੋ ਗਿਆ, ਉਹਦੇ ਕਰਕੇ ਸਾਰੀਆਂ ਦਿੱਕਤਾਂ ਨੇ। ਸੜਕਾਂ ਬਹੁਤ ਉੱਚੀਆਂ ਕਰਤੀਆਂ ਗਮਾਡਾ ਨੇ, ਕੋਈ ਐਰੋ ਸਿਟੀ ਜਿਹੜੀ ਆ ਉਹ ਬਹੁਤ ਉੱਚੀ ਕਰਤੀ, ਉਹ ਤੋਂ ਪਿੱਛੇ ਜਿਹੜਾ ਸਾਰਾ ਸ਼ਹਿਰ ਸੀਗਾ ਮੈਂ ਸਮਝਦਾ ਉਹਦੇ ਨਾਲ ਕੀ ਹੋਇਆ ਵੀ ਉਹ ਨੀਵਾਂ ਰਹਿ ਗਿਆ, ਉਹਦੇ ਕਰਕੇ ਜਿਹੜੀਆਂ ਦਿੱਕਤਾਂ ਨੇ।
ਇੱਕ ਨਜਾਇਜ਼ ਉਸਾਰੀਆਂ ਦਾ ਮਸਲਾ ਜਿਹੜਾ ਉਹ ਵੀ ਜ਼ਿਲ੍ਹਾ ਮੋਹਾਲੀ ਦੇ ਵਿੱਚ ਕਾਫੀ ਲੋਕਾਂ ਨੂੰ ਫੇਸ ਕਰਨਾ ਪੈ ਰਿਹਾ, ਜਿਸ ਦੇ ਚੱਲਦਿਆਂ ਹੀ ਜੋ ਪਾਣੀ ਦੇ ਜੋ ਨੈਚੁਰਲ ਜੋ ਉਸ ਦਾ ਰਸਤਾ ਸੀਗਾ ਉਹਨੂੰ ਮਿਲ ਨਹੀਂ ਰਿਹਾ ਤੇ ਉਹਦੇ ਕਰਕੇ ਜਲ ਭਰਾਓ ਹੋ ਰਿਹਾ। ਉਹਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ?
ਬਿਲਕੁਲ ਹੋਈ ਆ, ਮੈਂ ਉਹਦੇ 'ਤੇ ਅਵੇਅਰ ਆ। ਮੈਂ ਪਿੱਛੇ ਜਦੋਂ ਚੰਡੀਗੜ੍ਹ ਵਾਲੀ ਜਿਹੜੀ ਆ 52 ਸੈਕਟਰ ਆ, ਜਿਹੜੇ ਫਰਨੀਚਰ ਮਾਰਕੀਟ ਦੇ ਪਿੱਛੇ ਜਦੋਂ ਕਲੋਨੀ ਚੁੱਕੀ ਗਈ ਸੀ, ਮੈਂ ਉੱਥੇ ਜਾ ਕੇ ਫੋਟੋਆਂ ਖਿੱਚ ਕੇ ਉਹ ਬਕਾਇਦਾ ਮੀਡੀਆ 'ਚ ਭੇਜੀਆਂ ਸੀ। ਮੈਂ ਬਕਾਇਦਾ ਤੌਰ 'ਤੇ ਚਿੱਠੀਆਂ ਲਿਖੀਆਂ ਸੀ ਡਿਪਟੀ ਕਮਿਸ਼ਨਰ SSP ਨੂੰ ਵੀ ਚੰਡੀਗੜ੍ਹ ਦੇ ਲੋਕਾਂ, ਚੰਡੀਗੜ੍ਹ ਦੇ ਪ੍ਰਸ਼ਾਸਨ ਇੰਨਾ ਜਾਗਰੂਕ ਆ ਵੀ ਉਹਨਾਂ ਨੇ ਉਹ ਆਪਣੀ ਜ਼ਮੀਨ ਸਾਰੀ ਖਾਲੀ ਕਰਾਈ ਆ। ਉਹ ਸਾਰਾ ਉਹਨਾਂ ਨੇ ਕੋਈ ਉਹਨਾਂ ਦਾ ਬਦਲਵਾਂ ਪ੍ਰਬੰਧ ਨਹੀਂ ਕੀਤਾ। ਉਹ ਸਾਰੇ ਲੋਕ ਉੱਠ ਕੇ ਮੋਹਾਲੀ ਵਿੱਚ ਆਏ ਨੇ, ਉਹ ਨਜਾਇਜ਼ ਕਬਜ਼ੇ ਕਰ ਰਹੇ ਨੇ, ਉਹਨਾਂ ਦਾ ਸ਼ੋਸ਼ਣ ਵੀ ਹੋ ਰਿਹਾ, ਉਹਨਾਂ ਨੂੰ ਕੋਈ ਲੋਕ ਬਲੈਕਮੇਲ ਕਰ ਰਹੇ ਨੇ, ਕੁਝ ਉਹਨਾਂ ਨੂੰ ਉਹਦੇ ਨਾਲ ਕੀ ਆ, ਜਿੱਥੇ ਉਹਨਾਂ ਲੋਕਾਂ ਦਾ ਸ਼ੋਸ਼ਣ ਹੁੰਦਾ ਉੱਥੇ ਨਜਾਇਜ਼ ਕਬਜ਼ੇ, ਇੱਥੇ ਉਹਨਾਂ ਨੂੰ ਜਿਹੜੀਆਂ ਜੋ ਬੁਨਿਆਦੀ ਸਹੂਲਤਾਂ ਤੋਂ ਬਗੈਰ ਆਣ ਕੇ ਉਹ ਇੱਥੇ ਆਣ ਕੇ ਰਹਿ ਰਹੇ ਨੇ। ਉਹ ਜਿਹੜਾ ਮੈਂ ਸਮਝਦਾ ਉਹਦੇ ਲਈ ਪ੍ਰਸ਼ਾਸਨ ਬੇਖਬਰ ਆ। ਮੈਂ ਆਪਣਾ ਜਾਗਰੂਕ ਹੋਣ ਦੇ ਨਾਤੇ ਇਸ ਬਾਰੇ ਵੀ ਬਕਾਇਦਾ ਤੌਰ 'ਤੇ ਪ੍ਰਸ਼ਾਸਨ ਨੂੰ, ਗਮਾਡਾ ਨੂੰ, SSP, DC ਨੂੰ ਪੱਤਰ ਲਿਖਿਆ ਸੀ ਵੀ ਤੁਸੀਂ ਪ੍ਰਸ਼ਾਸਨ ਇਹਦੇ 'ਤੇ ਕੋਈ ਜਿਹੜੇ ਨਵੀਆਂ ਕਲੋਨੀ ਆ ਰਹੇ ਨੇ ਲੋਕ, ਉਹਨਾਂ ਦਾ ਕੋਈ ਵੈਰੀਫਿਕੇਸ਼ਨ, ਉਹਨਾਂ ਦੀ ਕੋਈ ਬੰਦੋਬਸਤ ਜਿਹੜਾ ਉਹ ਕਰੇ।
ਤਾਂ ਇਹ ਸਨ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ, ਜਿਨ੍ਹਾਂ ਦੇ ਵੱਲੋਂ ਲਗਾਤਾਰ ਲੋਕਾਂ ਦੀਆਂ ਜੋ ਜ਼ਰੂਰਤਾਂ ਨੇ ਉਹਨਾਂ ਨੂੰ ਲੈ ਕੇ, ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰਸ਼ਾਸਨ ਦੇ ਨਾਲ, ਸਰਕਾਰ ਦੇ ਨਾਲ ਰਾਬਤਾ ਕਰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਦੀਆਂ ਜੋ ਜ਼ਰੂਰਤਾਂ ਨੇ ਉਹਨਾਂ ਨੂੰ ਪੂਰਾ ਕਰਨ ਦੇ ਲਈ ਉਹ ਹਰ ਕੀਮਤ ਦੇ ਉੱਤੇ ਲੋਕਾਂ ਦੇ ਨਾਲ ਖੜ੍ਹੇ ਨੇ ਅਤੇ ਜੇਕਰ ਜ਼ਰੂਰਤ ਪਈ ਤਾਂ ਉਹ ਸੜਕਾਂ ਦੇ ਉੱਤੇ ਉਤਰਨ ਤੇ ਵੀ ਗੁਰੇਜ਼ ਨਹੀਂ ਕਰਨਗੇ। ਕੈਮਰਾਮੈਨ ਅਨਿਲ ਕੁਮਾਰ ਦੇ ਨਾਲ ਨਵਦੀਪ ਸ਼ਰਮਾ, jagbani ਟੀਵੀ, ਮੋਹਾਲੀ।